ਦੂਰ ਹੋ ਕੇ ਬਣਾ ਲਈ ਪੁੱਤ ਓਏ।
ਹੂੰ।
ਪੰਗੇ ਵੇਲੇ ਕਿੱਧਰ ਨੂੰ ਕਰਨਾ, ਕਿੱਧਰ ਨੂੰ ਕਰਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਹੱਸਦੇ ਵਸਦੇ ਰਹੋ ਤੇ ਤੰਦਰੁਸਤ ਰਹੋ। ਹਾਂਜੀ, ਹੁਣ ਸਵੇਰ ਦਾ ਟਾਈਮ ਹੈਗਾ, ਛੇ ਵੱਜ ਚੁੱਕੇ ਨੇਗੇ ਤੇ ਮੱਝਾਂ ਆਪਾਂ ਬੰਨ੍ਹਤੀਆਂ ਖੁਰਲੀਆਂ ਤੇ, ਕੱਖਾਂ ਤੇ। ਤੇ ਹੁਣ ਮੈਂ ਲਿਜਾ ਰਹੀ ਹਾਂ ਛਟੀਆਂ। ਇਹ ਦੋ ਤਿੰਨ ਦਿਨਾਂ ਦੀਆਂ ਮੈਂ ਇਕੱਠੀਆਂ ਲੈ ਜਾਂਦੀ ਹੁੰਦੀ ਹੈਗੀ ਰੋਟੀ ਬਣਾਉਣ ਵਾਸਤੇ, ਬਸ ਥੋੜ੍ਹੀਆਂ ਜਿਹੀਆਂ ਲਾ ਲੈਂਦੇ ਅਤੇ ਬਾਕੀ ਲੱਕੜਾਂ ਲਾ ਲੈਂਦੇ ਹੁੰਦੇ ਹੈਗੇ। ਹੁਣ ਰੋਟੀ ਬਣਾਉਣ ਦੀ ਕਰ ਰਹੇ ਹਾਂ ਜੀ ਤਿਆਰੀ। ਹੁਣ ਇਹ ਤੋਂ ਬਾਅਦ 'ਚ ਜੀ ਆਪਾਂ ਮਚਾਵਾਂਗੇ ਅੱਗ ਅਤੇ ਫਿਰ ਬਣਾਵਾਂਗੇ ਰੋਟੀ। ਪਹਿਲਾਂ ਸਬਜ਼ੀ ਬਣਾਵਾਂਗੇ ਅਤੇ ਫਿਰ ਰੋਟੀ ਬਣਾਵਾਂਗੇ। ਹਾਂਜੀ, ਛਟੀਆਂ ਮੈਂ ਚੁੱਲ੍ਹੇ ਕੋਲ ਲਿਆ ਕੇ ਰੱਖਤੀ ਹਾਂ। ਹੁਣ ਮੈਂ ਲੱਕੜਾਂ ਲੈ ਕੇ ਆਉਂਗੀ। ਸਵੇਰੇ ਸਵੇਰੇ ਕਿੰਨੇ ਹੀ ਗੇੜੇ ਲੱਗ ਜਾਂਦੇ ਨੇਗੇ, ਪਤਾ ਹੀ ਨਹੀਂ ਲੱਗਦਾ ਗਾ। ਕਦੇ ਲੱਕੜਾਂ ਛਟੀਆਂ ਲਿਆ, ਕਦੇ ਲੱਕੜਾਂ ਲਿਆ, ਕਦੇ ਪਸ਼ੂ ਬੰਨ੍ਹਿਆ, ਕਦੇ ਉਹਨਾਂ ਨੂੰ ਦਾਣਾ ਰਲਾਇਆ। ਪਹਿਲਾਂ ਬੰਨ੍ਹ ਦਿੰਦੇ ਹੈਗੇ, ਕ ਨੀਰਾ ਰਾਤ ਥਾਂ ਸ਼ਾਮ ਨੂੰ ਪਾ ਕੇ ਰੱਖ ਦਿੰਦੇ ਹੁੰਦੇ ਹੈਗੇ ਅਤੇ ਸਵੇਰੇ ਨੀਰੇ 'ਤੇ ਬੰਨ੍ਹ ਦਿੰਦੇ ਹੁੰਦੇ ਆ, ਫਿਰ ਉਹਨਾਂ ਨੂੰ ਦੁਬਾਰੇ ਦਾਣਾ ਰਲਾਉਣਾ ਹੁੰਦਾ ਹੈਗਾ। ਇਹ ਸਾਡੇ ਪੁਰਾਣਾ ਜਿਹੜਾ ਅਸੀਂ ਮਕਾਨ ਢਾਇਆ ਸੀ ਜੀ, ਉਹਦੇ ਵਿੱਚੋਂ ਇਹ ਸਾਰੀਆਂ ਲੱਕੜਾਂ ਨਿਕਲੀਆਂ ਸੀ ਅਤੇ ਚਲੋ ਹੁਣ ਇਹਨਾਂ ਨਾਲ ਰੋਟੀ ਬਣਾ ਲੈਂਦੇ ਹਾਂ। ਬਹੁਤ ਵਧੀਆ ਮੌਜ ਲੱਗੀ ਹੋਈ ਹੈਗੀ। ਹੌਲੀ ਹੌਲੀ ਕਰਕੇ ਸਾਰੀਆਂ ਬਾਲੀਆਂ ਆਪਾਂ ਬਾਲ ਦੇਵਾਂਗੇ ਰੋਟੀਆਂ ਬਣਾ ਬਣਾ ਕੇ। ਗਰਮੀ ਫਿਰ ਬਹੁਤ ਜ਼ਿਆਦਾ ਹੋ ਜਾਂਦੀ, ਇਸ ਲਈ ਮੈਂ ਸੋਚਿਆ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਦੋਨਾਂ ਨੂੰ, ਬੇਟੀ ਨੂੰ ਵੀ ਹੋ ਗਈਆਂ ਅਤੇ ਬੇਟੇ ਨੂੰ ਵੀ ਹੋ ਗਈਆਂ, ਅਤੇ ਚਲੋ ਸਵੇਰੇ ਸਵੇਰੇ ਰੋਟੀ ਬਣਾ ਦਿੰਦੇ ਹੈਗੇ। ਰੋਟੀ ਮੈਂ ਹਮੇਸ਼ਾ ਚੁੱਲ੍ਹੇ 'ਤੇ ਹੀ ਬਣਾਉਣੀ ਹੈ ਜੀ, ਕਿਉਂਕਿ ਚੁੱਲ੍ਹੇ 'ਚ ਰੋਟੀ ਗੈਸ ਨਾਲੋਂ ਛੇਤੀ ਬਣਦੀ ਹੈ ਚੁੱਲ੍ਹੇ 'ਤੇ, ਨਾਲੇ ਬਹੁਤ ਵਧੀਆ ਸਵਾਦਿਸ਼ਟ ਹੁੰਦੀ ਹੈ। ਅਤੇ ਖਾਣਾ ਪਕਾਉਣ ਤੋਂ ਪਹਿਲਾਂ ਜੀ ਆਪਾਂ ਚੌਂਕੇ ਦੀ ਸਫਾਈ ਕਰ ਲਈਏ।
ਕਿਉਂਕਿ ਰਾਤ ਹਨੇਰੀ ਆਈ ਸੀਗੀ ਅਤੇ ਹਨੇਰੀ ਨੇ ਬਹੁਤ ਹੀ ਖਿਲਾਰਾ ਪਾਇਆ ਹੋਇਆ। ਉੱਧਰ ਵੀ ਤੁਹਾਨੂੰ ਦਿਖਾਵਾਂਗੇ, ਸਫਾਈ ਕਰਾਂਗੇ ਸਾਰੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੈਂ ਸਾਰਾ ਪਹਿਲਾਂ ਸਾਫ਼ ਕਰ ਚੁੱਕੀ ਸੀ, ਸਾਰਾ ਮੰਜਾ ਪੀੜ੍ਹੀ ਧੋ ਚੁੱਕੀ ਸੀਗੀ ਅਤੇ ਦੁਬਾਰੇ ਹਨੇਰੀ ਆ ਗਈ, ਅੱਜ ਦੁਬਾਰੇ ਧੋਣਾ ਪਊਗਾ। ਮੈਨੂੰ ਪਤਾ ਨਹੀਂ ਕਿਉਂ ਜੀ ਅਲਕਤ ਆਉਂਦੀ ਹੈ, ਮੈਥੋਂ ਉਸ ਤਰ੍ਹਾਂ ਰੱਖਿਆ ਨਹੀਂ ਜਾਂਦਾ ਅਤੇ ਨਾ ਹੀ ਉਸੇ ਤਰ੍ਹਾਂ ਪੋਚੇ ਲੱਗਦੇ ਨੇ। ਅੱਜ ਮੈਂ ਸਾਰੇ ਅੰਦਰ ਅੰਦਰ ਸਾਰੇ ਪੋਚੇ ਲਾ ਦੂੰਗੀ ਅਤੇ ਬਾਹਰ ਮੈਂ ਸਾਰਾ ਧੋਊਂਗੀ। ਲਓ ਜੀ, ਚਲੋ ਜੀ, ਹੁਣ ਆਪਾਂ ਝਾੜੂ ਲਾ ਲਿਆ ਅਤੇ ਹੁਣ ਬਣਾਉਣੇ ਆਪਾਂ ਖਾਣਾ ਤਵਾ ਧੋ ਕੇ। ਅਤੇ ਹੁਣ ਮੈਂ ਧੋਊਂਗੀ ਜੀ ਚਕਲਾ ਅਤੇ ਚਿਮਟਾ। ਦੇਖੋ ਜੀ ਕਿੰਨੇ ਗੇੜੇ ਲੱਗ ਜਾਂਦੇ ਨੇਗੇ, ਪਤਾ ਨਹੀਂ ਲੱਗਦਾ ਗਾ, ਪੂਰੀ ਸੈਰ ਹੋ ਜਾਂਦੀ ਹੈਗੀ। ਕਿਉਂ ਰਾਤ ਦੀ ਮਿੱਟੀ ਪਈ ਹੋਈ ਸੀ ਅਤੇ ਊਂ ਵੀ ਵੈਸੇ ਹਨੇਰੀ ਵੀ ਨਾ ਆਵੇ ਤਾਂ ਵੀ ਮੈਂ ਹਰ ਰੋਜ਼ ਹੀ ਚਕਲਾ ਵੇਲਣਾ ਸਾਰਾ ਸਾਫ਼ ਕਰਕੇ ਫਿਰ ਰੋਟੀ ਬਣਾਉਣੀ ਹੈ, ਕਿਉਂਕਿ ਜੀ ਖਾਣਾ ਸਭ ਨੇ ਖਾਣਾ ਹੁੰਦਾ ਅਤੇ ਆਦਰ ਸਤਿਕਾਰ ਦੇਣਾ ਚਾਹੀਦਾ ਆਪਾਂ ਨੂੰ ਖਾਣੇ ਨੂੰ, ਜਿਹੜਾ ਆਪਣਾ ਢਿੱਡ ਭਰਦਾ ਹੈਗਾ। ਅਤੇ ਇਹਦੇ ਢਿੱਡ ਖਾਤਰ ਹੀ ਆਪਾਂ ਕਹਿੰਦੇ ਹੁੰਦੇ ਹਾਂ ਤੁਰੇ ਫਿਰਦੇ ਹਾਂ। ਲਓ ਜੀ, ਚਲੋ ਹੁਣ ਆਪਾਂ ਮਚਾਉਂਦੇ ਹਾਂ ਜੀ ਅੱਗ। ਛਟੀਆਂ ਤਾਂ ਮੈਂ ਦੋ ਕੁ ਹੀ ਲਾਉਂਦੀ ਹੁੰਦੀ ਹਾਂ ਜੀ ਅਤੇ ਲੱਕੜਾਂ ਲਾ ਲੈਂਦੀ ਹੁੰਦੀ ਹੈਗੀ, ਕਿਉਂਕਿ ਛਟੀਆਂ ਥੋੜ੍ਹੀਆਂ ਨੇਗੀਆਂ ਅਤੇ ਮੈਨੂੰ ਐ ਵੀ ਉਦੋਂ ਤੱਕ ਟਾਈਮ ਪਾਸ ਹੋ ਜਾਏ ਜਦੋਂ ਤੱਕ ਦੁਬਾਰਾ ਛਟੀਆਂ ਆਉਣੀਆਂ ਨੇਗੀਆਂ। ਹਰ ਇੱਕ ਕੰਮ ਸੋਚ ਸਮਝ ਕੇ ਕੀਤਾ ਜਾਂਦਾ ਜੀ। ਹਾਂਜੀ, ਹੁਣ ਆਪਾਂ ਬਣਾਉਣੇ ਆ ਜੀ ਮਚਾ ਕੇ ਅੱਗ, ਖਾਣਾ ਤੁਹਾਨੂੰ ਦਿਖਾਵਾਂਗੇ। ਹਾਂਜੀ ਹਾਂਜੀ, ਹੁਣ ਆਪਾਂ ਅੱਗ ਮਚਾਉਣ ਲੱਗੇ ਹੈਗੇ ਅਤੇ ਅੱਗ ਆਪਣੀ ਮੱਚ ਗਈ ਹੁਣ, ਕਿਉਂਕਿ ਗਰਮੀ 'ਚ ਬਹੁਤ ਛੇਤੀ ਜਲਦੀ ਮੱਚ ਜਾਂਦੀ ਹੈਗੀ, ਸਰਦੀਆਂ 'ਚ ਔਖਾ ਹੁੰਦਾ। ਇਹ ਗਿੱਲੀ ਡੱਬੀ ਹੋਣ ਤੋਂ ਜੀ ਪਾਇਆ ਹੋਇਆ, ਕਈ ਵਾਰੀ ਮੀਂਹ ਮੂੰਹ ਆ ਜਾਂਦਾ ਰਾਤ ਨੂੰ, ਤਾਂ ਇੱਕ ਡੱਬਾ ਲਾਇਆ, ਉਹਦੇ ਵਿੱਚ ਡੱਬੀ ਪਾ ਦਿੰਦੇ ਹੈਗੇ। ਅਤੇ ਹੁਣ ਆਪਾਂ ਅੱਗ ਮਚਾ ਕੇ ਬਣਾਵਾਂਗੇ ਪ੍ਰਸ਼ਾਦਾ ਜੀ ਸਾਰੇ ਪਰਿਵਾਰ ਲਈ। ਹੁਣ ਆਪਾਂ ਅੱਗ ਮਚਾ ਜਾਂਗੇ ਅਤੇ ਦੂਆ 'ਚ ਆਟਾ ਗੁੰਨ ਲਵਾਂਗੇ ਅਤੇ ਆਟਾ ਗੁੰਨਦੇ ਗੁੰਨਦੇ ਅੱਗ ਬਣ ਜੂਗੀ।
ਲਓ ਜੀ, ਹੁਣ ਆਪਾਂ ਲੱਕੜਾਂ ਲਾ ਦਿੱਤੀਆਂ ਨੇਗੀਆਂ ਅਤੇ ਹੁਣ ਨਾਲੇ ਓਨਾ ਚਿਰ 'ਚ ਆਪਾਂ ਬਣਾ ਦਿਆਂਗੇ ਸਬਜ਼ੀ ਕੁੱਕਰ 'ਚ, ਅਤੇ ਉਨੀ ਦੇਰ 'ਚ ਅੱਗ ਚੜ੍ਹ ਜੂਗੀ, ਨਾਲੇ ਕੋਲੇ ਬਣ ਜਾਣਗੇ। ਅਤੇ ਫਿਰ ਆਪਾਂ ਸਬਜ਼ੀ ਬਣਾ ਕੇ ਬਣਾਵਾਂਗੇ ਰੋਟੀ। ਇਹ ਕੱਦੂ ਜੀ ਲਿਆਂਦੇ ਸੀ ਖੇਤੋਂ ਸਰਦਾਰ ਜੀ ਨੇ, ਬਹੁਤ ਵਧੀਆ ਕੱਚੇ ਕੱਚੇ ਕੱਦੂ ਨੇਗੇ, ਬਹੁਤ ਸਵਾਦਿਸ਼ਟ ਸਬਜ਼ੀ ਬਣਦੀ ਹੈ ਇਹਨਾਂ ਦੀ। ਲਓ ਜੀ, ਆਪਾਂ ਕੱਦੂ ਛਿੱਲ ਲਈਏ ਚੰਗਾ ਜੀ। ਅਤੇ ਹੁਣ ਆਪਾਂ ਰੋਟੀ ਬਣਾਉਣ ਲੱਗ ਗਏ ਜੀ। ਅਤੇ ਸਾਰੀ ਪੰਦਰਾਂ ਕੁ ਮਿੰਟਾਂ ਵਿੱਚ ਰੋਟੀ ਬਣ ਜਾਂਦੀ ਹੈ ਜੀ ਚੁੱਲ੍ਹੇ 'ਤੇ। ਅਤੇ ਨਾਲੇ ਗੈਸ ਕੋਲ ਕੋਈ ਵੀ ਕਿਸੇ ਕਿਸਮ ਦਾ ਖਿਲਾਰਾ ਨਹੀਂ ਪੈਂਦਾ। ਚੁੱਲ੍ਹੇ ਕੋਲ ਰੋਟੀ ਬਣਾ ਕੇ ਬਸ ਝਾੜੂ ਲਾ ਦੇਣੇ ਹੈਗੇ ਅਤੇ ਗੈਸ 'ਤੇ ਸਫਾਈ ਬਾਹਲੀ ਕਰਨੀ ਪੈਂਦੀ ਹੈਗੀ। ਲਓ ਜੀ, ਆਪਣੇ ਪ੍ਰਸ਼ਾਦੇ ਬਣ ਕੇ ਤਿਆਰ ਨੇਗੇ ਹੁਣ। ਚੁੱਲ੍ਹੇ 'ਤੇ ਰੋਟੀ ਬਹੁਤ ਜ਼ਿਆਦਾ ਛੇਤੀ ਬਣਦੀ ਹੈ ਜੀ ਗੈਸ ਨਾਲੋਂ, ਅਤੇ ਨਾਲੇ ਬਹੁਤ ਵਧੀਆ ਸਵਾਦਿਸ਼ਟ ਬਣਦੀ ਹੈਗੀ। ਅਤੇ ਰੋਟੀ ਬਣਾ ਕੇ ਲੱਗ ਗਏ ਜੀ ਆਪਾਂ ਸਫਾਈ ਕਰਨ, ਨਾਲੇ ਇੰਨੀ ਦੇਰ 'ਚ ਸਬਜ਼ੀ ਬਣ ਜੂਗੀ ਅਤੇ ਨਾਲੇ ਮੈਂ ਸ਼ੀਸ਼ੇ ਪੂੰਝ ਦਿਆਂ ਮੈਂ ਕਿਹਾ, ਕਿਉਂਕਿ ਰਾਤ ਦੀ ਹਨੇਰੀ ਨਾਲ ਬਹੁਤ ਜ਼ਿਆਦਾ ਖਿਲਾਰਾ ਪਿਆ ਹੋਇਆ ਹੈਗਾ। ਬਹੁਤ ਜ਼ਿਆਦਾ ਹਨੇਰੀ ਆਈ ਸੀ ਜੀ ਰਾਤ, ਅਤੇ ਸਾਰਾ ਖਿਲਾਰਾ ਦੁਬਾਰੇ ਫੇਰ ਉਵੇਂ ਪੈ ਗਿਆ ਬਾਹਰ ਬਾਹਰ। ਅੰਦਰ ਤਾਂ ਦਰਵਾਜ਼ੇ ਬੰਦ ਕਰ ਦਿੱਤੇ ਸੀਗੇ, ਅੰਦਰ ਤਾਂ ਨਹੀਂ ਗਈ ਗੀ।
ਅਤੇ ਪਲੀਜ਼ ਜੀ, ਜੇਕਰ ਤੁਹਾਨੂੰ ਸਾਡੀਆਂ ਸਾਰੀਆਂ ਵੀਡੀਓ ਇਹ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਸਦਕਾ ਹੀ ਸਾਡਾ ਹੌਸਲਾ ਵੱਧਦਾ ਹੈਗਾ ਅਤੇ ਅਗਲੀ ਵੀਡੀਓ ਬਣਾਉਣ ਨੂੰ ਦਿਲ ਕਰਦਾ ਹੈਗਾ। ਲਓ ਜੀ, ਹੁਣ ਮੈਂ ਸਾਰੀ ਕੁੰਡੇ, ਸਾਰੇ ਪੱਖੇ, ਸੁੱਚਾਂ, ਪੱਖਿਆਂ ਦੀਆਂ ਸੁੱਚਾਂ ਅਤੇ ਸਾਰੇ ਡਰੋਲ ਵਗੈਰਾ ਸਾਰੇ ਸਾਫ਼ ਕਰ ਦੂੰਗੀ। ਆਹ ਮੰਜਾ ਵੀ ਬਾਹਰ ਸੀ ਰਾਤ ਹਨੇਰੀ 'ਚ, ਇਹ ਮੰਜਾ ਵੀ ਧੋਣਾ ਹੈਗਾ, ਇਹਦੇ 'ਤੇ ਮਿੱਟੀ ਪੈ ਗਈ। ਹਨੇਰੀਆਂ ਜਿਹੀਆਂ ਥੋੜ੍ਹੇ ਦਿਨਾਂ ਬਾਅਦ ਹੀ ਆ ਜਾਂਦੀਆਂ, ਕਿੰਨੀ ਮਰਜ਼ੀ ਸਫਾਈ ਕਰੀ ਜਾਵੋ, ਰੋਜ਼ ਹੀ ਹਨੇਰੀ, ਰੋਜ਼ ਹੀ ਹਨੇਰੀ ਆ ਜਾਂਦੀ ਹੈ। ਹੁਣ ਹਨੇਰੀ ਦੀ ਰੁੱਤਾਂ ਹੈਗੀਆਂ, ਰੋਜ਼ ਰੋਜ਼ ਸਫਾਈ ਕਰਨੀ ਬਹੁਤ ਔਖੀ ਲੱਗਦੀ ਹੈ ਜੀ। ਜੇ ਇੱਕ ਵਾਰੀ ਸਫਾਈ ਕਰਕੇ ਵਧੀਆ ਰਹੇ ਘਰ, ਫਿਰ ਫਿਰ ਹਨੇਰੀ ਆ ਜਾਂਦੀ ਦੁਬਾਰਾ, ਦੁਬਾਰਾ ਫਿਰ ਸਫਾਈ ਕਰਨੀ ਪੈਂਦੀ ਹੈ। ਤਾਂ ਹਾਲੇ ਸ਼ੀਸ਼ੇ ਮੈਂ ਫਿਰ ਕੁਰਸੀ ਲਾ ਕੇ ਸਾਫ਼ ਕਰੂੰਗੀ। ਲਓ ਜੀ, ਹੁਣ ਚੱਕ ਲਈ ਆਪਾਂ ਪੈਪ। ਸਾਰਿਆਂ ਨੇ ਰੋਟੀ ਪਾਣੀ ਖਾ ਲਿਆ, ਭਾਂਡੇ ਸਾਫ਼ ਕਰ ਦਿੱਤੇ ਨੇਗੇ ਅਤੇ ਹੁਣ ਆਪਾਂ ਪੈਪ ਨਾਲ ਸਾਰਾ ਧੋ ਦੇਵਾਂਗੇ ਬਰਾਂਡਾ, ਗੈਲਰੀ ਅਤੇ ਉਹ ਪਿਛਲਾ ਰੂਮ ਆਪਣਾ। ਮਿੱਟੀ ਐ, ਰੇਤਾ ਦੇਖੋ ਜੀ, ਸਾਰਾ ਵਿਹੜਾ ਧੋਊਂਗੀ। ਮੰਜਾ ਬਾਹਰ ਰਹਿ ਗਿਆ ਸੀ ਰਾਤ ਅਤੇ ਉਹ ਧੋਣਾ ਹੈਗਾ, ਕਿਉਂਕਿ ਜਦੋਂ ਮੰਜੇ ਨੂੰ ਇਹੋ ਜਿਹੇ ਵੀ ਇੱਥੇ ਰੇਤਾ ਪੈ ਗਿਆ, ਫਿਰ ਉਹ ਚੀਜ਼ ਦੁਬਾਰਾ ਉਵੇਂ ਰੱਖੀ ਨਹੀਂ ਜਾਂਦੀ ਗੀ, ਧੋਣੀ ਪੈਂਦੀ ਹੈਗੀ। ਅਤੇ ਮੰਜੇ ਦੀ ਸੌਖ ਬਹੁਤ ਹੈ। ਇਹ ਟੋਫੀਆਂ ਦਾ ਕਹਿੰਦੇ ਜੀ ਇਹਨੂੰ, ਟੋਫੀਆਂ ਦਾ ਸੂਤ। ਇਹ ਇੱਕ ਮਿੰਟ ਵਿੱਚ ਧੋ ਕੇ ਬਸ ਇੱਕ ਮਿੰਟ ਵਿੱਚ ਹੀ ਸੁੱਕ ਜਾਂਦਾ ਇਹ, ਇਹਦੀ ਇਹ ਸੁੱਖ ਬਹੁਤ ਹੈਗਾ। ਹਨੇਰੀ ਨੇ ਤਾਂ ਸਾਰੇ ਖਿਲਾਰੇ ਪਾਤੇ ਜੀ, ਨਾ ਚਾਹੁੰਦੇ ਹੋਏ ਵੀ ਸਫਾਈ ਕਰਨੀ ਪੈਂਦੀ ਹੈ ਫਿਰ।
ਸਾਰਾ ਵਿਹੜਾ, ਸਾਰਾ ਬਰਾਂਡਾ ਧੋ ਧੋਣਾ ਪਊ ਜੀ, ਪੌੜੀਆਂ ਮਿੱਟੀ ਆ ਗਈ ਸਾਰੇ। ਰਾਤ ਦਾ ਹਨੇਰਾ ਬਹੁਤ, ਹਨੇਰੀ ਬਹੁਤ ਸੀਗੀ। ਸਾਰਾ ਧੋ ਕੇ ਫਿਰ ਸਾਫ਼ ਸਾਫ਼ ਹੋ ਜਾਂਦਾ ਜੀ। ਚਲੋ, ਅੱਜ ਦੀ ਵੀਡੀਓ ਆਪਣੀ ਇੱਥੋਂ ਤੱਕ ਹੀ ਹੈ ਜੀ। ਮਿਲਾਂਗੇ ਕਿਸੇ ਅੱਗੇ ਅਗਲੇ ਵਧੀਆ ਬਲੌਗ ਦੇ ਨਾਲ। ਹੁਣ ਸਫਾਈ ਕਰ ਲਈਏ ਜੀ। ਚਲੋ ਠੀਕ ਹੈ ਜੀ। ਇੱਧਰ ਸਫਾਈ ਕਰ ਦਿੱਤੀ ਹੈ ਜੀ। ਇਹ ਸਾਰਾ ਰੂਮ ਵੀ ਧੋਤਾ ਜੀ। ਅਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ ਜੀ। ਤਦ ਤੱਕ ਦਿਓ ਇਜਾਜ਼ਤ ਜੀ। ਸਤਿ ਸ਼੍ਰੀ ਅਕਾਲ ਜੀ।